ਇੱਕ ਵਾਰ ਤਿੰਨ ਸੰਗੀ ਧੰਨ ਬਾਬਾ ਨੰਦ ਸਿੰਘ ਦੇ ਚਰਨਾਂ ਵਿੱਚ ਪਹੁੰਚੇ ਆਪਣੀ ਦੁਨਿਆਵੀ ਮੰਗ ਲੈ ਕੇ। ਬਾਬਾ ਜੀ ਕਦੇ ਵੀ ਕਿਸੇ ਨੂੰ ਖਾਲੀ ਨਹੀਂ ਸਨ ਮੋੜਦੇ, ਚਾਹੇ ਕੋਈ ਦੁਨਿਆਵੀ ਮੰਗ ਲੈ ਕੇ ਜਾਂਦਾ ਜਾਂ ਪਰਮਾਰਥ ਦੀ। ਤਿੰਨੋਂ ਸੰਗੀ ਬਹੁਤ ਗਰੀਬ ਸਨ ਤੇ ਮਾਇਆ ਦੀ ਪੂਰਤੀ ਲਈ ਬੇਨਤੀ ਕੀਤੀ। ਪੂਰਨ ਮਹਾਂਪੁਰਖ ਕਦੇ ਵੀ ਕਿਸੇ ਨੂੰ ਮਾਇਆ ਨਾਲ ਨਹੀਂ ਜੋੜਦੇ, ਉਹ ਸਿਰਫ ਨਾਮ ਬਾਣੀ ਨਾਲ ਜੋੜਦੇ ਹਨ। ਦੁਨਿਆਵੀ ਮਾਇਆ ਤਾਂ ਆਪੇ ਮਗਰ ਤੁਰੀ ਫਿਰਦੀ। ਬਾਬਾ ਜੀ ਨੇ ਤਿੰਨਾਂ ਨੂੰ ਇੱਕ ਮਹੀਨਾ ਸੁਖਮਨੀ ਸਾਹਿਬ ਦਾ ਪਾਠ ਕਰਨ ਨੂੰ ਕਿਹਾ। ਤਿੰਨਾਂ ਵਿੱਚੋਂ ਦੋ ਦੀ ਮੰਗ ਬੜੀ ਜਲਦੀ ਪੂਰੀ ਹੋ ਗਈ ਤਾਂ ਪਾਠ ਕਰਦਿਆਂ ਉਹਨਾਂ ਦੇ ਕਾਰਜ ਸਿੱਧ ਹੋਣ ਲੱਗੇ, ਪਰ ਤੀਸਰਾ ਗਰੀਬ ਤਾਂ ਹੋਰ ਵੀ ਗਰੀਬ ਹੋ ਗਿਆ। ਉਸਨੇ ਫਿਰ ਆ ਕੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਕੀਤੀ। ਬਾਬਾ ਜੀ ਨੇ ਹਾਲੇ ਹੋਰ ਪਾਠ ਕਰਨ ਨੂੰ ਕਿਹਾ। ਪਾਠ ਕਰਦਿਆਂ ਦੌਰਾਨ ਉਸ ਨੂੰ ਸੁਪਨੇ 'ਚ ਆਪਣੇ ਸਰੀਰ ਤੇ ਕੋਹੜ ਦੀ ਬਿਮਾਰੀ ਨਜ਼ਰ ਆਈ। ਉਹ ਡਰ ਗਿਆ ਤੇ ਆ ਕੇ ਬਾਬਾ ਜੀ ਨੂੰ ਦੱਸਿਆ। ਬਾਬਾ ਜੀ ਨੇ ਉਸ ਨੂੰ ਸਮਝਾਇਆ ਕਿ ਹੁਣ ਤੱਕ ਤੇਰੀ ਪੜ੍ਹੀ ਗਈ ਬਾਣੀ ਨਾਲ ਤਾਂ ਤੇਰਾ ਉਹ ਰੋਗ ਹੀ ਕੱਟਿਆ ਗਿਆ ਹੈ ਅਤੇ ਅੱਗੇ ਹੋਰ ਬਾਣੀ ਪੜ੍ਹੋ ਤਾਂ ਜੋ ਸਰਬ ਸੁੱਖ ਤੁਹਾਡੀ ਝੋਲੀ ਪੈਣ। ਦੋਸਤੋ, ਅਕਸਰ ਸਾਡੀ ਵੀ ਕਈ ਵਾਰ ਐਸੀ ਹਾਲਤ ਹੁੰਦੀ ਹੈ, ਅਸੀਂ ਬਾਣੀ ਪੜ੍ਹੀ ਜਾਂਦੇ ਹਾਂ ਤੇ ਇਹ ਵੀ ਸੋਚਦੇ ਹਾਂ ਕੁਝ ਹਾਸਲ ਤਾਂ ਹੋਇਆ ਹੀ ਨਹੀਂ। ਦਰਅਸਲ ਬਾਣੀ ਸਾਡੇ ਕਰਮ ਸਾਫ਼ ਕਰ ਰਹੀ ਹੁੰਦੀ ਹੈ। ਕਿਸੇ ਦੇ ਜਲਦੀ ਹੋ ਜਾਂਦੇ ਹਨ, ਕਿਸੇ ਨੂੰ ਵਕਤ ਲੱਗਦਾ ਹੈ, ਪਰ ਬਾਣੀ ਤੇ ਅਟੁੱਟ ਵਿਸ਼ਵਾਸ ਰੱਖ ਕੇ ਬਾਣੀ ਪੜ੍ਹੋ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਜ਼ਰੂਰ ਕਰਨਗੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।